ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਨੇ ਇੱਕ ਰੋਟਾਵੇਟਰ ਸੇਲ ਕਰਿਆ ਜੀ ਸੱਤ ਫੁੱਟਾ। ਤੇ ਰੋਟਾਵੇਟਰ ਚੱਲਿਆ ਸਾਡੇ ਇੱਧਰ ਨੂਰਪੁਰ ਏਰੀਏ ਦੇ ਵਿੱਚ ਬਾਈ, ਹੈ ਸਾਡੇ ਲੋਕਲ ਰੋਪੜ ਤੇ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ। ਪਹਿਲਾਂ ਵੀ ਥੋੜ੍ਹੇ ਟਾਈਮ ਪਹਿਲਾਂ ਵੀ ਬਾਈ ਇਹਨਾਂ ਦੇ ਪਿੰਡ ਗਿਆ ਰੋਟਾਵੇਟਰ, ਤੇ ਅੱਜ ਦੂਜਾ ਚੱਲਿਆ ਉੱਥੇ ਆਪਣਾ। ਤੇ ਬਾਕੀ ਮਾਮੇ ਨਾਲ ਮਿਲਾਉਂਦੇ ਆ। ਹੋਰ ਮਾਮਾ ਜੀ?
ਠੀਕ ਹੈ ਪੁੱਤਰ?
ਠੀਕ ਹੈ ਜੀ।
ਹਾਂ ਹਾਂ, ਮੌਜਾਂ ਹੁੰਦੀਆਂ।
ਤੇ ਰੋਟਾਵੇਟਰ ਦਿੱਤਾ ਜੀ ਸੱਤ ਫੁੱਟ ਆਪਾਂ ਨੇ ਅੱਜ। ਇਹ ਇਹ ਆਪਣੇ ਕੋਲ ਅੱਜੇ ਆਏ ਤੇ ਦੇਣਾ ਤਾਂ ਆਪਾਂ ਨੇ ਆਪਣੇ ਦੇਣਾ ਤਾਂ ਆਪਾਂ ਨੇ ਆਪਣੇ ਬਾਈ ਨੂੰ, ਅਮਰਜੀਤ ਨੂੰ, ਉਹਦੇ ਵਾਸਤੇ ਮੰਗਾਇਆ ਸੀਗਾ ਪੀਸ ਇਹ।
ਰੋਟਾਵੇਟਰ ਅੱਜ ਦੇ ਹੋ ਗਿਆ, ਵਧੀਆ ਹੋ ਗਿਆ। ਹੋਰ ਪਾਸੇ ਆ। ਹੂੰ
ਤੇ ਹਾਂਜੀ, ਚਲੋ ਉਹ ਬਾਈ ਨੇ ਆਪਣੇ ਘਰ ਦੇ ਹੀ ਬੰਦੇ ਆ, ਹਨਾ ਜੀ।
ਚਲੋ ਬਾਈ ਉਹ ਨਹੀਂ ਆ ਗਏ, ਅਮਰਜੀਤ ਨੂੰ ਹੋਰ ਦੇ ਦਾਂਗੇ। ਘਰ ਦੇ ਮੁੰਡੇ ਤਿੰਨ ਚਾਰ ਪਾਰਟੀਆਂ ਨੇ, ਮੈਨੂੰ ਫੋਨ ਆਇਆ ਹੁਣ ਇੱਕ ਦੋ ਦੇ।
ਠੀਕ ਹੈ ਜੀ।
ਤੇ ਰੂਟਾਵੇਟਰ ਇੱਕ ਸੀਗਾ ਸੱਤ ਫੁੱਟਾ, ਇਹ ਵੀ ਆਪਣਾ ਵਿਕ ਗਿਆ।
ਅੱਜ ਆਪਣੇ ਕੋਲ ਸੁਪਰ ਸੀਡਰ, ਅੱਜ ਮੈਂ ਗੱਡੀ 'ਚ ਵੀ ਦੋ ਚੀਜ਼ਾਂ ਹੋਣੀਆਂ ਤੀਆਂ।
ਹਾਂ ਚਲੋ ਕੱਲ੍ਹ ਮੰਗਾਉਣੇ ਪੈਣਗੇ, ਫੋਨ ਆਏ ਹੋਏ ਨੇ ਬਾਈ ਉਹਨਾਂ ਦੇ, ਦੇਣਾ ਉਹਨਾਂ ਨੂੰ।
ਹਾਂਜੀ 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 ਹਾਂਜੀ। ਤੇ ਆਜੋ ਬਾਈ ਇਹਨਾਂ ਨੂੰ ਦੇ ਦਈਏ ਕਿੱਟ ਜੀ।
ਹਾਂਜੀ ਹਾਂ,
ਆਜੋ ਆਜੋ, ਪਹਿਲਾਂ ਮਾੜੇ ਬਾਈ ਇਹਨਾਂ ਨਾਲ ਕਰਾ ਦਿਓ ਇੰਟਰੋਡਕਸ਼ਨ ਜੀ।
ਇਹ ਜਿਹੜਾ ਗੰਦ ਬੋਲਦਾ ਜੀ, ਗਰੀਸ ਕਿੱਥਾ ਕਿੱਥਾ ਕਰਨਾ ਇਹਨੂੰ?
ਦੱਸਦੇ ਜੀ।
ਗਰੀਸ ਜੀ ਇੱਕ ਤਾਂ ਸ਼ਾਫਟਾਂ ਨੂੰ ਹੁੰਦਾ ਜੀ।
ਅੱਛਾ,
ਠੀਕ ਹੈ, ਹਾਂਜੀ,
ਮੇਨ ਤਾਂ ਕ੍ਰਾਸ ਨੇ ਜੀ।
ਕ੍ਰੋਸ ਹੀ ਹੁੰਦੇ ਮੇਨ, ਉਹ ਵਿੱਚ ਹੈ ਕ੍ਰੋਸ।
ਬਸ ਬਸ,
ਉਹ ਲੱਗੀ ਵਾ ਟੂਟੀ। ਬਸ।
ਦੇਖ ਲਓ ਪਹਿਲਾਂ ਹੀ।
ਹੋਰ ਨਹੀਂ। ਬਾਕੀ ਤਾਂ ਇੱਧਰ ਦਾ ਜੀ, ਇੱਧਰ ਵੀ ਤੇਲ ਪੈਂਦਾ ਇਹਦੇ, ਉੱਧਰ ਵੀ ਤੇਲ ਪੈਂਦਾ।
ਤੇਲ ਕਿਹੜਾ? ਪੰਜ ਦੇ ਦੋ, ਦਸ ਦੇ ਦੋ।
ਅਸੀਂ ਤਾਂ ਤੁਹਾਨੂੰ ਰੂਟਾਵੇਟਰ ਦੇ ਦਿੱਤਾ ਹੁਣ ਬਾਈ।
ਦੇ ਦਿਓ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੇ ਵੀਰਾਂ ਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ।
ਮੁਬਾਰਕਾਂ ਬਹੁਤੀਆਂ ਬਹੁਤੀਆਂ ਤੁਹਾਨੂੰ
ਤੇ ਪਿੰਡ ਆਪਣਾ ਟੱਬਰ ਟੱਪਰੀਆਂ ਜੀ।
ਤੇ ਬੜਾ ਖਾਸ।
ਠੀਕ ਹੈ, ਪਹਿਲਾਂ ਗੁਆਂਢ 'ਚ ਗਿਆ ਤੁਹਾਡੇ ਰੂਟਾਵੇਟਰ
ਹੂੰ ਨਾਲ ਬਿਲਕੁਲ।
ਤੇ ਉਹਨੂੰ ਦੇਖ ਕੇ ਮੂਡ ਬਣ ਗਿਆ।
ਬਿਲਕੁਲ ਬਿਲਕੁਲ, ਉਹਨੂੰ ਦੇਖ ਕੇ ਮੋੜ ਐਨ ਰੇਟ ਘੱਟ ਹੈ।
ਰੂਟਾਵੇਟਰ ਵੀ ਵਧੀਆ, ਰੇਟ ਵੀ ਘੱਟ ਹੈ, ਡੀਜ਼ਲ ਡੀਜ਼ਲ ਖਰਚਾ ਵੀ ਘੱਟ ਹੈ।
ਹੈਂ
ਤੇ ਇੱਧਰ ਬਾਈ ਜੀ ਨੇ ਅੱਗੇ।
ਬਾਈ ਜੀ ਵੀ ਮੇਰਾ ਭਰਾ ਇਹ, ਇਹ ਦੋਵੇਂ ਚਾਚੇ ਲੱਗਦੇ
ਹਾਂ ਅੱਛਾ ਠੀਕ ਹੈ, ਚਾਚੇ ਜੀ ਵੀ ਹਲੇ ਮੁੰਡੇ ਹੀ ਲੱਗਦੇ ਆ, ਐਡੀ ਗੱਲ ਨਹੀਂ ਹੈ।
ਹੈ। ਆ ਉੱਦਾਂ ਦੇਖਣ ਐਵੇਂ ਤੇ ਛੋਟਾ ਹੀ ਹੈ ਉੱਦਾਂ, ਉਹੀ ਵੱਡਾ ਹੈ ਬਸ।
ਅੱਛਾ ਅੱਛਾ ਅੱਛਾ, ਹਾਂ, ਠੀਕ ਹੈ ਠੀਕ ਹੈ।
ਇਹ ਦੋ ਸਾਕੇ ਆ, ਇੱਕ ਪਾਸੇ ਦੇ ਭਰਾ ਹੈ, ਦੂਏ ਪਾਸੇ ਦੇ ਚਾਚੇ ਹੈ, ਏਦਾਂ ਹੈ।
ਅੱਛਾ ਵੈਰੀ ਠੀਕ ਹੈ, ਠੀਕ ਹੈ ਵੀਰਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਠੀਕ, ਬਹੁਤ ਮੁਬਾਰਕਾਂ ਤੁਹਾਨੂੰ ਬਹੁਤੀਆਂ ਬਹੁਤੀਆਂ।
ਠੀਕ ਹੈ ਠੀਕ ਹੈ, ਵਾਹਿਗੁਰੂ ਤਰੱਕੀਆਂ ਬਖਸ਼ੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਅਸੀਂ ਨਾ ਪਰਸੋਂ ਜੇ ਆਏ ਤੇ ਪੂਰੇ ਹੀ ਆਏ ਤੇ ਉਹ ਪਰਲੇ ਪਾਸੇ ਗਏ ਤੇ ਛੋਟੇ ਰੂਟਾਵੀਟਰ ਦੇਖਣ।
ਅੱਛਾ
ਅਸੀਂ ਬੂਟੇ ਲਾਏ ਵੇ ਥੋੜੇ, ਬੂਟਿਆਂ 'ਚ ਬੂਟੇ ਹੋਰ ਲਾਏ ਵੇ, ਉਹ ਜਗ੍ਹਾ ਇੰਨੀ ਨਹੀਂ ਹੋਈਆਂ।
ਠੀਕ ਹੈ, ਠੀਕ ਹੈ ਜੀ। ਅੱਛਾ
ਅਸੀਂ ਉਹਦੇ ਕੋਲ ਗਏ ਤੇ ਅਸੀਂ ਕਿਹਾ, ਉਹਨੇ ਫਿਰ ਦੱਸਿਆ ਇੱਕ ਰੂਟਾਵੀਟਰ ਛੋਟਾ ਇੱਕ ਪਚਾਸੀ ਹਜ਼ਾਰ ਦਾ, ਇੱਕ
ਹੋਰ ਵੀ ਹੁੰਦੀ ਆ ਨਾਲ ਕਿ
ਠੀਕ ਹੈ, ਠੀਕ ਹੈ।
ਪਚਵੰਜਾ ਹਜ਼ਾਰ ਦਾ।
ਤੇ ਆਪਾਂ ਨੇ ਬਾਈ ਅੱਜ ਇਹ ਟੌਪ ਵਾਲਾ ਮਾਡਲ ਦਿੱਤਾ ਜੀ ਸੱਤ ਫੁੱਟ, ਠੀਕ ਹੈ ਜੀ। ਤੇ ਇਹਦੇ ਵਿੱਚ ਦੋਨੇ ਸਾਈਡ ਡਿਸਕ ਮਿਲ ਜਾਂਦੀ ਹੈ ਜੀ, ਹੈਵੀ ਘੋੜੀ ਆ ਜਾਂਦੀ ਇਹਦੇ ਵਿੱਚ। ਤੇ ਇਹਦੇ ਵਿੱਚ ਦੋ ਮਾਡਲ ਆਉਂਦੇ ਆ ਜ਼ਿਆਦਾਤਰ। ਆਪਣਾ ਅੱਗੇ ਵੀ ਦੱਸਿਆ ਵੀ ਆਪਣਾ ਜ਼ਿਆਦਾਤਰ ਛੋਟਾ ਮਾਡਲ ਹੀ ਵਿਕਦਾ ਜੀ, ਆਪਣਾ ਟੌਪ ਮਾਡਲ ਹੀ ਵੱਧ ਵਿਕਦਾ। ਅੱਠ ਸੌ ਪਚਵੰਜਾ ਟਰੈਕਟਰ ਆ ਬਾਈ ਇਹਨਾਂ ਕੋਲ। ਵੈਸੇ ਤਾਂ ਇਹਦੇ ਨਾਲ ਅੱਠ ਫੁੱਟਾ ਵੀ ਬਹੁਤ ਵਧੀਆ ਤਰੀਕੇ ਨਾਲ ਚੱਲਦਾ, ਪਰ ਬਾਈ ਇਹਨਾਂ ਨੂੰ ਬੂਟੇ ਬਾਟੇ ਲੱਗੇ ਹੋਏ ਨੇ ਏਰੀਏ ਦੇ ਵਿੱਚ, ਤਾਂ ਕਰਕੇ ਬਾਈ ਨੇ ਕਹਿੰਦੇ ਅਸੀਂ ਸੱਤ ਫੁੱਟਾ ਹੀ ਲੈਣਾ, ਕਿਉਂਕਿ ਬੂਟਿਆਂ ਦੇ ਵਿੱਚ ਜੱਜਮੈਂਟ ਰਹਿੰਦੀ ਆ ਬਾਈ, ਪਿੱਛੇ ਦੇਖਣ ਦੀ ਲੋੜ ਨਹੀਂ ਪੈਂਦੀ, ਬਰਾਬਰ ਜੇ ਚੱਲੀ ਜਾਂਦਾ ਹੈ। ਅੱਠ ਫੁੱਟਾ ਕਈ ਵਾਰ ਬੂਟਿਆਂ ਬਾਟਿਆਂ ਦਾ ਮਾੜਾ ਮਾੜਾ ਕਈ ਵਾਰ ਨੁਕਸਾਨ ਕਰ ਦਿੰਦਾ, ਹੋਰ ਗੱਲ ਕੁਛ ਨਹੀਂ ਹੈਗੀ। ਠੀਕ ਹੈ ਜੀ। ਤੇ ਬਾਕੀ ਅੱਜ ਆਪਣੇ ਕੋਲ ਸੁਪਰ ਸੀਡਰ ਵੀ ਆਏ ਅੱਜ ਸੱਤ ਫੁੱਟਾ, ਉਹ ਵੀ ਦੇਣਾ ਆਪਾਂ ਨੇ ਸਾਡੇ ਜੈਮਲ ਵੀਰ ਨੂੰ। ਤੇ ਇੱਕ ਦੋ ਆਪਾਂ ਨੇ ਪਹਿਲਾਂ ਵੀ ਦੇ ਲਏ। ਬਾਕੀ ਸਬਸਿਡੀ ਦੀ ਇੱਕੋ ਲਿਸਟ ਨਿਕਲੀ ਹੈ, ਤਿੰਨ ਚਾਰ ਲਿਸਟਾਂ ਹੋਰ ਆਉਣੀਆਂ ਸਬਸਿਡੀ ਦੀਆਂ। ਤੇ ਜਿਵੇਂ ਜਿਵੇਂ ਲਿਸਟ ਨਿਕਲੂਗੀ ਉਵੇਂ ਉਵੇਂ ਤੁਹਾਨੂੰ ਆਪਾਂ ਦੱਸੀ ਜਾਵਾਂਗੇ ਜੀ ਕੀ ਹਿਸਾਬ ਕਿਤਾਬ ਆ।
ਤੇ ਬਾਕੀ ਆਪਣਾ ਜਿਹੜਾ ਰੇਟ ਹੈ ਜੀ ਸੱਤ ਫੁੱਟੇ ਦਾ ਇੱਕ ਇੱਕ ਵੀਹ ਹੈ ਜੀ, ਠੀਕ ਹੈ ਜੀ। ਇਹਦਾ ਰੇਟ ਲਗਭਗ ਬਰਾਬਰ ਜਿਹਾ ਹੀ ਹੁੰਦਾ ਤੇ ਅੱਠ ਫੁੱਟੇ ਦਾ ਇੱਕ ਪੱਚੀ ਰੇਟ ਹੈ ਜੀ। ਕਈ ਵੀਰ ਕਹਿੰਦੇ ਰੇਟ ਨਹੀਂ ਦੱਸਦੇ, ਤਾਂ ਕਰਕੇ ਆਪਾਂ ਰੇਟ ਦੱਸ ਦਿੰਦੇ, ਚਾਨਣਾ ਪਾ ਦਿੰਦੇ ਹਾਂ। ਤੇ ਹੁਣ ਕੰਪਨੀ ਨੇ ਬਾਈ ਥੋੜ੍ਹਾ ਜਿਹਾ ਫੱਟੇ ਫੁੱਟੇ ਦੇ ਵੀ ਫਰਕ ਪਾਇਆ ਇਹਦੇ 'ਚ। ਆ ਜਾ ਮਾੜਾ ਜਿਹਾ। ਇਹਦਾ ਪਹਿਲਾਂ ਫੱਟਾ ਥੋੜ੍ਹੀ ਜਿਹੀ ਛੋਟਾ ਸੀਗਾ, ਹੁਣ ਫੱਟਾ ਥੋੜ੍ਹਾ ਜਿਹਾ ਇਹਦਾ ਬੜਾ ਕਰਤਾ ਬਾਈ, ਠੀਕ ਹੈ ਜੀ। ਇਹਦੀ ਸੈਟਿੰਗ ਵੀ ਆਪਾਂ ਵੱਧ ਘੱਟ ਕਰ ਸਕਦੇ ਫੱਟੇ ਦੀ। ਜੇ ਆਪਾਂ ਨੂੰ ਲੱਗਦਾ ਵੀ ਮਿੱਟੀ ਅੰਦਰ ਇਕੱਠੀ ਹੁੰਦੀ ਤਾਂ ਫੱਟੇ ਦੀ ਆਪਾਂ ਸੈਟਿੰਗ ਇੱਥੋਂ ਕਰ ਸਕਦੇ ਹਾਂ। ਤੇ ਦੋਨੇ ਪਾਸੇ ਇਹਦੇ ਮਕੈਨੀਕਲ ਸੀਲਾਂ ਇੱਧਰ ਵੀ ਹੈ ਜੀ ਤੇ ਇੱਧਰ ਵੀ ਇਹਦੇ ਮਕੈਨੀਕਲ ਸੀਲ ਹੈ ਜੀ। ਜਿਵੇਂ ਮਰਜ਼ੀ ਕੱਦੂ ਕੁੱਦੂ ਦੇ ਵਿੱਚ ਜਿੱਦਾਂ ਮਰਜ਼ੀ ਚਲਾਈ ਜਾਓ, ਪਾਣੀ ਪੂਣੀ ਪੈਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਡਿਸਕ ਇਹਦੇ ਵਿੱਚ ਡਬਲ ਹੈ। ਤੇ ਲਓ ਜੀ ਬਾਈ, ਟਾਈਮ ਵੀ ਬਾਈ ਤਕਰੀਬਨ ਅੱਜ ਖਾਸਾ ਹੋ ਗਿਆ, ਦੋ ਢਾਈ ਘੰਟੇ ਬਾਈ ਫਿਟਿੰਗ ਫਿਟਿੰਗ ਕਰਨ ਨੂੰ ਲੱਗ ਜਾਂਦੇ ਆ। ਤੇ ਅੱਜ ਆਪਣੇ ਕੋਲ ਸੁਪਰ ਸੀਡਰ ਵੀ ਆਇਆ ਸੱਤ ਫੁੱਟਾ, ਤੇ ਸੁਪਰ ਸੀਡਰ ਵੀ ਇੱਕ ਦੋ ਬਾਈ ਮਾੜੇ ਮੋਟੇ ਇਹਨਾਂ ਨੇ ਚੇਂਜ ਕਰੇ ਆ। ਤੇ ਜਿਹੜੀ ਵੀ ਇਹਦੀ ਵੀਡੀਓ ਆਪਾਂ ਦੇਣਾ ਇਹ, ਫਿਰ ਆਪਾਂ ਤੁਹਾਨੂੰ ਸਾਰੀ ਇਹ 'ਚ ਕੀ ਗੱਲਬਾਤ ਆ ਸਾਰਾ ਕੁਛ ਇਹਦੀ ਅਲੱਗ ਤੇ ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ, ਠੀਕ ਹੈ ਜੀ। ਸੁਪਰ ਸੀਡਰ ਦੇ ਵਿੱਚ ਬਾਈ ਇੱਕੋ ਮਾਡਲ ਆਉਂਦਾ ਇਹਦੇ 'ਚ, ਸੁਪਰ ਸੀਡਰ 'ਚ ਮਾਡਲ ਨਹੀਂ ਹੈਗੇ ਅਲੱਗ-ਅਲੱਗ, ਇੱਕੋ ਮਾਡਲ ਬਣਾਉਂਦੀ ਕੰਪਨੀ, ਠੀਕ ਹੈ ਜੀ। ਤੇ ਪੂਰੀ ਪੈਕਿੰਗ ਹੋ ਕੇ ਆਉਂਦਾ ਕੰਪਨੀ ਵੱਲ ਤੇ ਇਹ, ਠੀਕ ਹੈ ਜੀ। ਬਾਕੀ ਆਪਣੇ ਕੋਲ ਸੱਤ ਫੁੱਟ ਇੱਕੋ ਪੀਸ ਆਇਆ ਸੀਗਾ, ਉਹ ਵੀ ਅੱਜ ਦੇ ਦਿੱਤਾ ਜੀ। ਤੇ ਇੱਕ ਦੋ ਪੀਸ ਆਪਣੇ ਕੋਲ ਹੋਰ ਆ ਜਾਣਗੇ ਬਾਈ ਸੱਤ ਫੁੱਟੇ, ਕਿਉਂਕਿ ਜਿਹੜਾ ਪਹਿਲਾਂ ਵੀ ਦੱਸਦੇ ਵੀ ਜਿਹੜਾ ਜਿੰਨਾ ਵੀ ਬੂਟਿਆਂ ਵਾਲਾ ਇੱਧਰ ਏਰੀਆ ਸਾਰੇ ਸੱਤ ਫੁੱਟੇ ਹੀ ਵੱਧ ਲੈਂਦੇ ਆ ਬਾਈ। ਬਾਕੀ ਜਿਹੜਾ ਇੱਧਰ ਵਾਲਾ ਏਰੀਆ ਮੋਰਿੰਡਾ ਹੋ ਗਿਆ, ਇੱਧਰ ਸਾਰੇ ਅੱਠ ਫੁੱਟੇ ਨੌ ਫੁੱਟੇ ਜਾਂਦੇ ਆ। ਇੱਧਰ ਜਿਹਨਾਂ ਕੋਲ ਬੜਾ ਟਰੈਕਟਰ ਆ ਉਹ ਵੀ ਸੱਤ ਫੁੱਟਾ ਹੀ ਲੈ ਕੇ ਜਾਂਦੇ ਆ। ਅਸੀਂ ਬਹੁਤ ਜ਼ੋਰ ਲਾਉਂਦੇ ਆ ਵੀ ਅੱਠ ਫੁੱਟਾ ਲਓ, ਪਰ ਮੰਨਦਾ ਨਹੀਂ ਅਗਲਾ, ਕਹਿੰਦਾ ਬਈ ਅਸੀਂ ਸੱਤ ਫੁੱਟਾ ਹੀ ਲੈਣਾ। ਬਾਕੀ ਚਲੋ ਆਪਣੀ ਆਪਣੀ ਚੋਇਸ ਹੁੰਦੀ ਆ ਹਰੇਕ ਬੰਦੇ ਦੀ, ਠੀਕ ਹੈ ਜੀ। ਤੇ ਬਾਕੀ ਹਜੇ ਤੁਹਾਨੂੰ ਪਤਾ ਵੀ ਕੱਦੂ ਦਾ ਕੰਮ ਚੱਲ ਰਿਹਾ ਤੇ ਸੀਜ਼ਨ ਹਜੇ ਠੀਕ ਠਾਕ ਜਿਹਾ ਹੀ ਹੈ, ਟਰੈਕਟਰਾਂ ਦਾ ਵੀ ਕੰਮ ਹਜੇ ਥੋੜ੍ਹਾ ਜਿਹਾ ਠੰਡਾ ਹੈ। ਤੇ ਹੁਣ ਸੀਜ਼ਨ ਤੋਂ ਬਾਅਦ ਥੋੜ੍ਹਾ ਜਿਹਾ ਮਹੀਨਾ ਖਾਨਾ ਅਟਕ ਕੇ ਕੰਮ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਚੱਲਣਾ ਜੀ, ਕਿਉਂਕਿ ਹਰੇਕ ਕੋਈ ਵੀ ਕੰਮ ਹੈ ਕਿਸੇ ਵੀ ਤਰ੍ਹਾਂ ਦਾ ਸੀਜ਼ਨ ਦੇ ਵਿੱਚ ਜਦੋਂ ਕਿਸੇ ਚੀਜ਼ ਨੂੰ ਲੋੜ ਹੁੰਦੀ ਜ਼ਿਮੀਂਦਾਰ ਨੂੰ, ਜਦੇ ਕੰਮ ਚੱਲਦਾ ਜੀ। ਬਾਕੀ ਪੁਰਾਣੇ ਟਰੈਕਟਰ ਖੜ੍ਹੇ ਨੇ ਬਾਈ ਆਪਣੇ ਕੋਲ, ਠੀਕ ਹੈ ਜੀ। ਕਿਸੇ ਨੇ ਵੀ ਪੁਰਾਣਾ ਟਰੈਕਟਰ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਬਹੁਤ ਸਾਰੇ ਵੀਰ ਬਾਈ ਫੋਟੋਆਂ ਹੀ ਪਾਉਂਦੇ ਰਹਿੰਦੇ ਟਰੈਕਟਰਾਂ ਦੀਆਂ, ਜਿਹੜਾ ਸਾਨੂੰ ਵਧੀਆ ਲੱਗਦਾ ਕੋਈ ਰੇਟ ਵਾਲਾ ਹੁੰਦਾ, ਕਿਉਂਕਿ ਪੁਰਾਣਾ ਟਰੈਕਟਰ ਅਸੀਂ ਚੰਗਾ ਹੀ ਲੈਂਦੇ ਹਾਂ ਬਾਈ, ਥੋੜ੍ਹਾ ਜਿਹਾ ਰੇਟ ਵੀ ਦੇਖਣਾ ਪੈਂਦਾ ਕਿਉਂਕਿ ਆਪਾਂ ਵੀ ਗਾਹਾਂ ਸੇਲ ਕਰਨਾ ਹੁੰਦਾ ਜੀ, ਬਹੁਤ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਬਾਕੀ ਠੀਕ ਹੈ ਜੀ, ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣਾ YouTube ਤੇ Facebook ਤੇ Instagram ਤੇ ਵੀ ਪੇਜ ਆ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਹੋਰ ਨਵੀਂ ਵੀਡੀਓ 'ਚ, ਸਾਰੇ ਵੀਰਾਂ ਦਾ ਧੰਨਵਾਦ।